ਅਸੀਂ ਗੱਲ ਕਰਨ ਜਾ ਰਹੇ ਹਾਂ ਪਿੰਡ ਰੱਤੜ ਛੱਤੜ ਦੇ ਇੱਕ ਗਰੀਬ ਪਰਿਵਾਰ ਦੀ, ਜਿਸ ਦੇ ਘਰ ਦਾ ਹੜ੍ਹਾਂ ਨੇ ਕੁਛ ਨਹੀਂ ਰਹਿਣ ਦਿੱਤਾ। ਵੱਡੀ ਗੱਲ ਇਹ ਵੀ ਹੈ ਕਿ ਇਸ ਦਾ ਇੱਕ ਲੜਕਾ ਹੈ, ਨਾ ਉਹ ਬੋਲ ਸਕਦਾ ਹੈ, ਨਾ ਉਹ ਸੁਣ ਸਕਦਾ ਹੈ। ਇਸ ਪਰਿਵਾਰ ਵੱਲੋਂ ਦਾਨੀ ਸੱਜਣਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਪਹਿਲਾਂ ਵੀ ਤੁਸੀਂ ਕਿਸੇ ਗਰੀਬ ਨੂੰ ਨਿਰਾਸ਼ ਨਹੀਂ ਕੀਤਾ ਤੇ ਮੈਂ ਆਸ ਕਰਦਾ ਹਾਂ ਹੁਣ ਵੀ ਇਹ ਪਰਿਵਾਰ ਦਾਨੀ ਸੱਜਣਾਂ ਤੋਂ ਨਿਰਾਸ਼ ਨਹੀਂ ਹੋਵੇਗਾ। ਇਸ ਵੀਰ ਦਾ ਫੋਨ ਨੰਬਰ ਥੱਲੇ ਸਕਰੀਨ ਤੇ ਦਿੱਤਾ ਗਿਆ ਹੈ। ਬਾਕੀ ਤੁਸੀਂ ਖੁਦ ਸੁਣ ਲਵੋ ਇਹ ਵੀਰ ਕੀ ਫਰਿਆਦ ਕਰ ਰਿਹਾ ਹੈ ਦਾਨੀ ਸੱਜਣਾਂ ਨੂੰ। ਤੁਸੀਂ ਦੇਖ ਰਹੇ ਹੋ DBN24 News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਗਰੀਬ ਦੀ ਮਦਦ ਹੋ ਸਕੇ।
ਤੁਸੀਂ, ਹਾਂਜੀ, ਆਪਣਾ ਨਾਮ ਬੋਲਿਓ ਤੁਸੀਂ।
ਵੀਰਾ ਮਸੀਹ।
ਪਿੰਡ?
ਰੱਤੜ ਛੱਤੜ।
ਤੇ ਦੱਸੋ ਕੀ ਚਾਹੁੰਦੇ ਹੋ ਤੁਸੀਂ?
ਆਹ ਵੇਖੋ ਜੀ, ਮੇਰਾ ਘਰ ਦਾ ਹੜ੍ਹ ਨੇ ਹਾਲ ਬੜਾ ਮਾੜਾ ਕੀਤਾ, ਬੱਚਾ ਮੇਰਾ ਬੋਲਦਾ ਨਹੀਂ ਗਾ ਤੇ ਅੱਜ ਤੱਕ ਮੇਰੀ ਸੁਣੀ ਨਹੀਂ ਕਿਸੇ ਨੇ ਵੀ ਗੱਲ।
ਅੱਛਾ, ਇਹ ਬੱਚਾ ਜਿਹੜਾ ਬੋਲਦਾ ਨਹੀਂ ਹੈਗਾ?
ਨਹੀਂ ਬੋਲਦਾ ਜੀ।
ਹਾਂਜੀ, ਨਾ ਬੋਲਦਾ ਨਾ ਸੁਣਦਾ?
ਨਾ ਬੋਲਦਾ ਤੇ ਨਾ ਸੁਣਦਾ।
ਅੱਛਾ, ਇਹ ਗੁੜੀਆ ਇਹਦੀ ਹੈ?
ਆਹ ਗੁੜੀਆ ਇਹਦੀ, ਇੱਕ ਬੱਚਾ ਇਹਦਾ ਤੇ ਘਰ ਦੀ ਇਹਦੀ ਹੈ ਨਹੀਂ ਇੱਥੇ।
ਅੱਛਾ ਜੀ।
ਤੇ ਆਹ ਵੇਖ ਲਓ, ਮੇਰਾ ਕਿਸੇ ਨੇ ਹਜੇ ਬਾਤ ਨਹੀਂ ਲਈ ਹੋਈ ਸੀ।
ਹੁਣ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਜਥੇਬੰਦੀਆਂ
ਕੋਈ ਵੀ ਸ਼ਖਸ ਜਿਹੜਾ ਸਾਡੀ ਕੋਈ ਮਦਦ ਸਹਾਇਤਾ ਕਰੇ, ਅਸੀਂ ਅੰਦਰ ਵੜ ਜਾਈਏ, ਸਾਡਾ ਕੋਈ ਕਮਰਾ ਬਣ ਜਾਏ।
ਅੱਛਾ, ਤੁਸੀਂ ਹੁਣ ਜਥੇਬੰਦੀਆਂ ਨੂੰ ਅਪੀਲ ਕਰਦੇ ਹੋ ਵੀ ਤੁਹਾਡੀ ਮਦਦ ਕੀਤੀ।
ਸਭ ਨੂੰ, ਸਭ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਰਿਆਂ ਦੇ ਅਗਾੜੀ।
ਠੀਕ ਹੈ।
ਕੋਈ ਵੀ ਸਾਡੀ ਮਦਦ ਕਰ ਸਕਦਾ।
ਠੀਕ ਹੈ ਜੀ। ਤੇ ਤੁਹਾਡਾ ਫੋਨ ਨੰਬਰ?
ਫੋਨ ਨੰਬਰ ਆ ਜੀ, ਇਹੋ ਜੀ।
ਤੁਹਾਡਾ ਹੈਗਾ 88725 56296, ਵੀਰਾ ਮਸੀਹ, ਪਿੰਡ ਰੱਤੜ ਛੱਤੜ। ਸਾਧ ਸੰਗਤ, ਆਹ ਘਰ ਹੈਗਾ ਜੀ ਇਹਨਾਂ ਦਾ। ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਏ ਤੇ ਇਹ ਸਮਾਨ ਇਸ ਟਾਈਮ ਬਾਹਰ ਰੱਖ ਕੇ ਗਲੀ 'ਚ ਬੈਠੇ ਹੈਗੇ ਨੇ ਤੇ ਇਹ ਆਪਣੇ ਅੰਦਰ ਵੜ ਸਕਣ, ਇਹਨਾਂ ਦਾ ਘਰ ਬਣਾਇਆ ਜਾਏ। ਧੰਨਵਾਦ ਜੀ।